ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ, ਜਿੱਥੇ ਵੀਡੀਓ ਬਣਾ ਰਹੇ ਆ। ਇਹ ਬਾਈ ਹੋਰੀ ਸੇਲ ਪਰਚੇਜ ਦਾ ਕੰਮ ਕਰਦੇ ਆ। ਹਜੇ ਪਰਸੋਂ ਹੀ ਇੱਕ ਵੀਡੀਓ ਤੁਹਾਨੂੰ ਦਿਖਾ ਕੇ ਹਟੇ ਆ ਤੇ ਇਹਨਾਂ ਕੋਲ ਬਹੁਤ ਸੋਹਣੀਆਂ ਝੋਟੀਆਂ ਆਈਆਂ ਸੀ। ਉਵੇਂ ਹੀ ਅੱਜ ਫੇਰ ਤੁਹਾਨੂੰ ਗਾਵਾਂ ਵਰਗੇ ਹਵਾਨੇ ਇਹਨਾਂ ਝੋਟੀਆਂ ਦੇ ਦਿਖਾਵਾਂਗੇ। ਤਾਜ਼ੀਆਂ ਬਿਲਕੁਲ ਸੂਈਆਂ ਹੋਈਆਂ ਤੇ ਵਿੱਚੋਂ ਇੱਕ ਅੱਧਾ ਨਗ ਜਿਹੜਾ ਉਹ ਗੱਭਣ ਵੀ ਮਿਲ ਜੂਗਾ। ਸੋ ਰੇਟ ਅੱਜ ਫੇਰ ਵੀਡੀਓ ਦੇ ਵਿੱਚ ਕਰਾਂਗੇ। ਆਸ ਆ ਵੀ ਤੁਹਾਨੂੰ ਪਸ਼ੂ ਪਸੰਦ ਆਉਣਗੇ, ਰੇਟ ਦੇ ਹਿਸਾਬ ਤੇ ਜਚਣਗੇ ਤਾਂ ਸੌਦੇ ਤੁਸੀਂ ਕਰ ਲਓਗੇ। ਇਸੇ ਵੀਡੀਓ 'ਚ ਇੱਕ ਗਾਂ ਵੀ ਤੁਹਾਨੂੰ ਦਿਖਾਉਣੀ ਹੈ ਦੋਸਤੋ, ਦੇਸੀ ਗਾਵਾਂ ਦੇ ਵਿੱਚ ਪੈਂਦੀ ਹੈ। ਬਾਕੀ ਆਪਾਂ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਆਓ ਸ਼ੁਰੂਆਤ ਕਰੀਏ ਇਸ ਗਰੁੱਪ ਦੇ ਵਿੱਚੋਂ ਇੱਕ ਬਹੁਤ ਸੋਹਣੀ ਝੋਟੀ ਉਹਦੇ ਤੋਂ, ਉਦੋਂ ਬਾਅਦ ਚ ਦੂਜੇ ਨਗ ਤੁਹਾਨੂੰ ਦਿਖਾਉਣੇ ਨੇ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਜਿੱਦਣ ਮੀਂਹ ਪੈ ਕੇ ਹਟਿਆ।
ਹਾਂਜੀ, ਪਰਸੋਂ ਵੀਡੀਓ ਪਾਈ ਸੀ ਬਾਈ ਆਪਾਂ, ਸੁੱਖ ਨਾਲ ਆਪਣੇ ਸਾਰੇ ਸੌਦੇ ਕੱਲ ਹੋ ਗਏ ਸੀ, ਕੰਪਲੀਟ ਹੋ ਗਏ ਸੀ।
ਕੱਲ ਸਾਰੇ ਸੇਲ ਹੋ ਗਏ?
ਹਾਂ, ਸਾਰੇ ਹੋ ਗਏ। ਆਹ ਮਾਲ ਕੁਛ ਕੱਲ ਆਇਆ, ਕੁਛ ਸੁਬਾਹ ਅੱਜ ਆਇਆ ਬਾਈ।
ਠੀਕ ਹੈ।
ਸਾਰਾ ਆਪਣਾ।
ਪਹਿਲੇ ਨੰਬਰ ਤੇ ਝੋਟੀ ਖੜੀ ਹੈ ਬਾਈ, ਬੜੀ ਸੋਹਣੀ ਤਿਆਰ ਹੈ। ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂਪੀ, ਚੌਕ ਦੇ ਦੰਦ ਚੱਕਦੀ ਆ ਜੀ ਬਾਈ ਇਹ। ਦੂਜਾ ਹਾਂ, ਪਹਿਲੇ ਸੂਏ ਆਪਾਂ ਬੰਦੇ ਆਪਦੇ ਯਾਰ ਮਿੱਤਰ ਨੂੰ ਦਵਾ ਕੇ ਲਿਆਏ ਸੀ, ਖੀਰੀ ਸੀ ਬਾਈ।
ਅੱਛਾ, ਕਨਫਰਮ ਹੈ ਚਾਰ ਦੰਦ? ਹਰਿਆਣੇ ਚੋਂ ਆਈ ਵੀ ਹੈ?
ਹਰਿਆਣੇ ਚੋਂ ਆਈ ਆ, 14.5 15 ਕਿਲੋ ਤੇ ਖੀਰੀ ਨੇ ਪਾਇਆ ਬਾਈ ਇਹਨੇ।
ਅੱਛਾ, ਇਹ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸ਼ਾਮ ਨੂੰ ਸੂਈ ਹੈ ਬਾਈ।
ਕੱਲ ਸ਼ਾਮ ਨੂੰ?
ਕੱਲ ਸ਼ਾਮ ਨੂੰ ਸੂਈ ਆ। ਆਹ ਕੱਟੀ ਮਗਰ ਹੈ ਇਹਦੇ।
ਠੀਕ ਹੈ। ਠੀਕ ਹੈ, ਕੱਟੀ ਜੈਡ ਬਲੈਕ ਹੀ ਦਿਸਦੀ ਹੈ।
ਹਾਂ, ਕੱਟੀ ਜੈਡ ਬਲੈਕ ਨਾੜੂਆ ਕਰਨ ਵਾਲੀ ਖਾ ਗਈ।
ਠੀਕ ਹੈ, ਓਕੇ, ਠੀਕ ਹੈ।
ਇਹ ਤਾਂ ਆਪਾਂ ਦੱਸ ਦਾਂਗੇ ਕਿਹੜੇ ਸੀਮਨ ਦੀ ਹੈ ਬਾਈ।
ਠੀਕ ਹੈ।
ਹਾਂ, ਕੱਟੀ ਆ ਕੇ।
ਰੇਟ ਕੀ ਰਹਿਣਾ ਇਹਦਾ?
ਰੇਟ 1,40,000 ਬਾਈ ਇਹਦਾ।
ਇਹਨੂੰ ਖੋਲੀ ਸੰਦੀਪ ਬਾਈ। ਸੋ ਕੱਟੀ ਵੀ ਬਾਹਰ ਲੈ ਆਈ ਬਾਈ। ਸੋ ਦੋਸਤੋ, ਕੱਟੀ ਕਿਸੇ ਚੰਗੇ ਬੁੱਲ ਦੀ ਹੈ, ਪਰ ਤੁਹਾਨੂੰ ਇਹ ਦੱਸੂਗੀ ਵੀ ਇਹਦੀ ਬਰੀਡ ਇਦਾਂ ਦੀ ਹੈ। ਝੋਟੀ ਤੋਰ ਕੇ ਦਿਖਾਉਣੇ ਆ। ਚਾਰ ਦੰਦ ਚੱਕ ਰਹੀ ਹੈ, ਸਿੰਗ ਜ਼ਰੂਰ ਥੋੜਾ ਤੁਹਾਨੂੰ ਓਪਰਾ ਲੱਗਦਾ ਹੁਣ।
ਉਹ ਜਿਵੇਂ ਆਪਾਂ ਕਹਿੰਦੇ ਗੰਨੀ ਨਸਲ ਚ ਪੈਂਦੀ, ਉਹ ਨਸਲ ਦੀ ਮੈਂ ਝੋਟੀ ਬੜੀ ਚ।
ਸਹੀ ਹੈ, ਪਰ ਦੋਸਤੋ ਡਾਇਮੰਡ ਪੀਸ ਹੀ ਹੈ ਬਾਕੀ ਚੀਜ਼ਾਂ ਨਾਲੋਂ। ਥਣ ਹਵਾਨਾ ਤੇ ਬਣਾਵਟ ਢਾਂਚੇ ਦੀ ਤੁਹਾਨੂੰ ਦੱਸੂਗੀ, ਇਹ ਚੀਜ਼ ਤੁਹਾਨੂੰ ਪਸੰਦ ਵੀ ਆਊਗੀ। ਸੋ ਇਹਦੀ ਬਣਤਰ ਦੇਖੋ ਦੋਸਤੋ ਝੋਟੀ ਦੀ, ਕੱਟੀ ਬੜੀ ਸੋਹਣੀ ਹੈ ਇਹਦੇ ਨਾਲ ਦੋਸਤੋ, ਬਿਲਕੁਲ ਕਾਲੀ ਕੱਟੀ। ਅੱਗੇ ਕਰਕੇ ਕੱਟੀ ਰੋਕ ਲਾ।
ਜਿਵੇਂ ਆਪਾਂ ਵੀ ਅੱਗੇ ਦਿਖਾਉਣੇ, ਦੋਨੇ ਪਾਸੇ ਬਹਿ ਕੇ ਚਵਾਈ ਕਰਾਉਂਦੀ ਹੈ, ਸੀਲ ਠੰਡੀ ਹੈ।
ਠੀਕ ਹੈ।
ਰੌਲਾ ਹੈ ਬਾਹਰ ਜਾਣ ਦੇ ਚੱਕਰਾਂ 'ਚ ਵੀਰ ਨੇ ਦੇਤੀ।
ਅੱਛਾ, ਸਹੀ ਹੈ।
ਨਹੀਂ, ਉਹ ਚੀਜ਼ਾਂ ਘਰੋਂ ਕੱਢਣ ਵਾਲੀ ਥੋੜੀ ਹੈ ਬਾਈ।
ਸੋ ਦੋਸਤੋ ਝੋਟੀ ਦੇਖੋ ਤੁਹਾਨੂੰ ਜਚੂਗੀ। 1,40,000 ਰੇਟ ਤੇ ਕੱਚਾ ਨਾੜੂ ਇਹਦੇ ਨਾਲ ਹੈ। ਘੁਮਾ ਦੇ ਬਾਈ ਝੋਟੀ ਧਰਮ ਪਰਾਂ ਨੂੰ ਕਰੀ।
ਆ ਪੁੱਤ।
ਸੋ ਦੇਖੋ ਬਣਤਰ ਝੋਟੀ ਦੀ। ਮੈਂ ਸ਼ਾਮ ਨੂੰ ਵੀਡੀਓ ਬਣਾ ਰਿਹਾ ਤੇ ਸੂਰਜ ਛਿਪ ਗਿਆ, ਤੋਂ ਮਤਲਬ ਟਾਈਮ ਲਗਭਗ 7 ਵਜੇ ਦੇ ਆਸ-ਪਾਸ ਹੋ ਗਿਆ।
ਉਸ ਸਾਲ ਤੇ
ਸੁਬਾਹ ਇਹਦਾ ਬਾਈ ਰਾਤੀ ਜੇਰ ਪੈ ਗਈ, ਰਾਤੀ ਦਾ ਕੱਢਿਆ ਹੀ ਬੋਲਾ, ਸੁਬਾਹ ਵੀ ਇਹਦਾ ਕੱਢਿਆ 5 ਕਿਲੋ ਬਾਈ ਇਹਦਾ।
ਠੀਕ ਹੈ।
ਹਾਂ।
ਸੋ ਦੋਸਤੋ ਕੱਲ ਦੀ ਸੂਈ ਹੈ, ਬੱਚਾ ਛੋਟਾ, ਕੱਟੀ ਇਹਦੇ ਨਾਲ, ਕੱਟੀ ਬੜੀ ਸੋਹਣੀ ਹੈ ਦੋਸਤੋ। ਮੈਂ ਕਿਹਾ ਵੀ ਕੱਟੀ ਤੁਹਾਨੂੰ ਦਿਖਾਉਂਗਾ, ਰੰਗ ਦੇਖੋ ਕੱਟੀ ਦਾ।
ਬਾਕੀ ਆਪਣੇ ਬਾਈ ਹੁਣ ਚਲੋ ਵੀਡੀਓ 'ਚ ਮੁੱਲ ਕੀਤੇ, ਆਪਣੇ ਮੁੱਲ ਜਾਇਜ਼ ਹੁੰਦੇ ਆ, ਨਜਾਇਜ਼ ਨਹੀਂ।
ਸਹੀ
ਵੈਸੇ ਜਿਵੇਂ ਕਹਿੰਦੇ ਆ ਫੇਲੜ ਪੈ ਗਈ ਗੱਲ ਤਾਂ ਬਾਈ ਸਭ ਵੀਡੀਓ ਪੈ ਗਈ।
ਸਹੀ ਹੈ। ਅੱਛਾ, ਇਹ ਰੇਟ ਫਿਰ ਆਪਾਂ ਵੈਸੇ ਪਰਦੇ 'ਚ ਰੱਖਦੇ ਹਾਂ।
ਬਾਈ ਪੜਦੇ ਨਾ ਆਏ ਹੁੰਦੇ ਆ ਬਾਈ, ਕਈ ਵਾਰੀ ਐ ਹੁੰਦਾ ਨਾ, ਕਈ ਵਾਰੀ ਪਸ਼ੂ ਰੁਕ ਜਾਂਦਾ, ਉਹ ਬਾਈ ਘਾਟੇ ਵੱਧ ਨਾਲ ਵੇਚਣਾ ਪੈਂਦਾ ਹਨਾ ਜੀ।
ਸਹੀ ਹੈ, ਸਹੀ ਹੈ,
ਤੇ ਕਈ ਵਾਰੀ ਬਾਈ ਨਿਕਲਣਾ ਚੰਗਾ ਤੇ ਵੱਧ ਨਾਲ ਵਿਕਣਾ ਪੈਂਦਾ। ਧਾਰ ਸੁਧਾਰ ਵਾਲੇ ਵੀਰ ਆਉਂਦੇ, ਉਹ ਮੁੱਲ ਉਹ ਸੁਣ ਲੈਂਦੇ ਆ ਬਾਈ, ਇੰਨੇ ਤੁਸੀਂ ਤਾਂ ਮੁੱਲ ਮੰਗੇ ਸੀਗੇ, ਕਈ ਐਂ ਕਹਿੰਦੇ।
ਸਹੀ ਸਹੀ, ਠੀਕ, ਤੋਰ ਦੇ। ਸੋ ਦੋਸਤੋ ਇਹ ਗੱਲਾਂ ਜੈਨੂਅਨ ਵੀ ਹੈ, ਜਿਹੜਾ ਵਪਾਰ ਹੈ ਇਹ ਇੱਕ ਬਿਜ਼ਨਸ ਹੈ ਤੇ ਬਿਜ਼ਨਸ ਦੇ 100 ਪਰਦੇ ਹੁੰਦੇ ਆ। ਹਵਾਨਾ ਬੜਾ ਚੰਗਾ ਦੋਸਤੋ ਝੋਟੀ ਦਾ,
ਜਿਵੇਂ ਖੀਰੀਆਂ ਵੱਛੀਆਂ ਤਿਆਰ ਹੁੰਦੀਆਂ ਬਾਈ, ਉਵੇਂ ਤਿਆਰ ਕਰਨ ਵਾਲੀ।
ਸਹੀ, ਸੋ ਬੜੀ ਸੋਹਣੀ ਤਿਆਰ ਹੋਈ ਵੀ ਹੈ। ਸੋ ਫੇਰ ਤੁਸੀਂ ਇਹਦੀ ਬਣਾਵਟ ਦੋਸਤੋ ਝੋਟੀ ਦੀ ਦੇਖ ਲਓ। ਮੈਂ ਸ਼ਾਮ ਦੇ ਟਾਈਮ ਵਾਰ-ਵਾਰ ਇਸ ਕਰਕੇ ਜ਼ਿਕਰ ਕਰਦਾ ਹੁੰਨਾ ਵੀ ਇੱਕ ਤਾਂ ਤੁਹਾਨੂੰ ਪਸ਼ੂ ਦੀ ਤਿਆਰੀ ਸਮਝ ਆ ਜੂਗੀ, ਤੇ ਦੂਜੀ ਗੱਲ ਇਹ ਆ ਵੀ ਜਿਹੜਾ ਪਸ਼ੂ ਜਦੋਂ ਤੋਰਦੇ ਆ ਹੋ ਸਕਦਾ ਥੋੜਾ ਬਹੁਤਾ ਕਿਸੇ ਪਾਸੋਂ ਕੋਈ ਹਨੇਰਾ ਕੋਈ ਤੁਹਾਨੂੰ ਥੋੜਾ ਬਹੁਤਾ ਇਦਾਂ ਦਾ ਲੱਗਦਾ ਹੋਵੇ। ਸੋ ਇੱਕ ਸੋਹਣੀ ਝੋਟੀ ਦੋਸਤੋ, ਥਣ ਹਵਾਨੇ ਤੇ ਢਾਂਚੇ ਵੱਲੋਂ ਹੈ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰਕੇ ਤੁਸੀਂ ਸੰਪਰਕ ਕਰ ਲਿਓ। ਇਹ ਤੋਂ ਬਾਅਦ 'ਚ ਤੁਹਾਨੂੰ ਨਗ ਹੋਰ ਵੀ ਦਿਖਾਊਂਗਾ। ਦੋਸਤੋ 2 ਨੰਬਰ ਦੇ ਉੱਤੇ ਝੋਟੀ ਦੇਖੋ, ਹਵਾਨਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਧਰਮਵੀਰ ਬਾਈ ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਦੂਜਾ ਸੂਆ ਬਾਈ ਇਹ, 6 ਦੰਦ ਦਾ ਝੋਟੀ, ਸੂਈ ਨੂੰ ਹੋ ਗਏ 14 ਦਿਨ ਬਾਈ ਅੱਜ।
ਠੀਕ ਹੈ, ਠੀਕ ਹੈ,
ਇਹ ਆਪਣੇ ਕੋਲ ਰਾਤ ਆਈ ਆ, 16 ਕਿਲੋ ਦੁੱਧ ਚੋ ਕੇ ਲਿਆ ਆਪਾਂ, ਹੁਣ 14 ਕਿਲੋ ਚਵਾ ਕੇ ਝੋਟੀ ਦੇਵਾਂਗੇ ਬਾਈ ਇਹ।
ਠੀਕ ਹੈ। ਕੀ ਰੇਟ ਰਹਿਣਾ ਬਾਈ?
ਹਾਂਜੀ 14 ਕਿਲੋ, ਮਗਰ ਕੱਟਾ 1,35,000 ਦੀ ਝੋਟੀ ਦੇਵਾਂਗੇ, ਜੈਡ ਬਲੈਕ ਆ ਬਾਈ।
ਖੋਲੀ ਜੈਡ ਬਲੈਕ ਝੋਟੀ ਹੈ ਦੋਸਤੋ, 1,35,000 ਰੇਟ ਹੈ। ਹੈ ਜੈਡ ਬਲੈਕ, ਕੱਦ ਕਾਠ ਵਾਲੀ ਹੈ, ਸਿੰਗਾਂ ਦੀ ਛੋਟੇ ਸਿੰਗ ਗੋਲ ਹੈ। 14 ਕਿਲੋ ਦੁੱਧ ਬਾਈ ਕਹਿੰਦਾ ਤੋਲ ਕੇ ਕੋਈ ਵੀਰ ਭਾਵੇਂ 2 ਟਾਈਮ ਦੁੱਧ ਚੋ ਲਿਓ, ਤੋਲ ਕੇ ਲੈ ਜਿਓ। ਹਵਾਨੇ ਦਾ ਵਿਖਾਵਾ ਬੜਾ ਚੰਗਾ, ਇਹਦੇ ਨਾਲ ਕੱਟਾ ਹੈ। ਸੋ ਬਾਕੀ ਦੁੱਧ ਚੋਣਾ, ਤਸੱਲੀ ਕਰਨਾ ਤੁਹਾਡਾ ਕੰਮ। ਉਹ ਇਹਦੀ ਬਣਤਰ ਤੁਸੀਂ ਦੇਖ ਸਕਦੇ ਹੋ, ਸਿੰਗ ਬਿਲਕੁਲ ਛੋਟਿਆਂ ਦੇ ਵਿੱਚ ਦੋਸਤੋ, ਕੁੰਡੇ ਸਿੰਗਾਂ ਦੇ ਵਿੱਚ ਹੈ ਝੋਟੀ। ਠੀਕ ਹੈ ਬਾਈ, ਲੈ ਚੱਲ ਤਾਂ।
ਇਹ ਬੱਚੇ ਅੰਦਰ ਕਰਕੇ ਕਾਹਲੀ ਕਰਦੀ
ਸੋ ਹੁਣ ਫੇਰ ਹਵਾਨਾ ਦੇਖੋ, ਅੰਦਰ ਬੱਚੇ ਬੱਧੇ ਵੇ ਆ ਤੇ ਸ਼ਾਮ ਨੂੰ ਚੁਆਈ ਦਾ ਟਾਈਮ ਹੈ, ਪਸ਼ੂ ਅੰਦਰ ਦੀ ਖਿੱਚ ਕਰਦਾ ਹੈ। ਸੋਹਣੀ ਝੋਟੀ ਦੋਸਤੋ, ਇਹ ਵੀ ਜੈਡ ਬਲੈਕ ਹੈ। ਇਹ ਤੋਂ ਬਾਅਦ ਚ ਤੁਹਾਨੂੰ ਨਗ ਸੋਹਣੇ ਦਿਖਾਊਂਗਾ। ਹਾਂ, ਉਹ ਇੱਕ ਹੋਰ ਵੱਡੀ ਝੋਟੀ ਵੱਡੀ ਮੱਝ।
ਆਪਦੀ ਆਸ ਐਂ ਰਹੀਦੀ ਬਾਈ, ਆਪਾਂ ਚੰਗੀ ਤੋਂ ਚੰਗੀ ਲੈ ਕੇ ਆਏ ਗਾਂਹ ਕਰਨਾ ਬਾਈ ਹਨਾ, ਖਰੀਆਂ ਖੋਟੀਆਂ ਤੇ ਹੋ ਜਾਂਦੀਆਂ।
ਸਹੀ ਹੈ, ਸਹੀ ਹੈ। ਧਰਮਵੀਰ ਬਾਈ ਇਹਦੀ ਕੀ ਡਿਟੇਲ ਹੈ ਅੱਗੇ ਜਿਹੜੀ ਝੋਟੀ?
ਇਹ ਬਾਈ ਜੀ ਇਹਦਾ ਬੱਚਾ ਮਰ ਗਿਆ, ਇਹਨੂੰ ਸੂਈ ਨੂੰ ਅੱਜ ਹੋ ਗਏ 25-26 ਦਿਨ ਹੋ ਗਏ ਬਾਈ ਸੂਈ ਨੂੰ।
ਅੱਛਾ, ਕਦੋਂ ਸੂਈ ਹੈ? ਠੀਕ ਹੈ। ਦੁੱਧ ਹੁਣ ਕਿੰਨਾ?
ਉੱਤੇ ਦੁੱਧ ਸੀਗਾ ਇਹ ਤਾਂ 14-15 ਕਿਲੋ ਬਾਈ।
ਠੀਕ ਹੈ,
ਬੱਚਾ ਮਰਨ ਕਰਕੇ ਹੁਣ ਬਾਈ ਟੀਕੇ ਤੇ ਚੋਈ ਆ, ਕਿਉਂ ਅੱਜ ਆਈ ਆਪਾਂ, ਤੇ ਇਹਨੇ ਦੁੱਧ ਲੈ ਕੇ ਜਾਣਾ ਕਿਤੇ ਪਹਾੜੀ ਇਲਾਕੇ ਜਾਣਾ ਬਈ ਇਹਨੇ।
ਠੀਕ ਹੈ, ਠੀਕ ਹੈ, ਫਿਰ ਇਹ ਆਪਾਂ ਉਦੋਂ
ਅੱਜ ਉਹ ਜਿਹੇ ਰੇਟ ਤੇ ਬਾਈ ਆਪਾਂ ਦੇ ਦਿਆਂਗੇ।
ਕੀ ਰੇਟ 'ਚ ਦੇ ਦਿਆਂਗੇ ਜੇ ਇਸੇ ਤਰ੍ਹਾਂ ਕੋਈ ਖਰੀਦਦਾ ਤਾਂ?
ਅੱਜ ਝੋਟੀ 92,000 ਦੀ ਆਪਾਂ ਦਵਾਂਗੇ ਬਾਈ।
ਠੀਕ ਹੈ, ਓਕੇ, ਖੋਲ ਦਿਓ।
ਹਾਂਜੀ।
ਸੋ ਦੋਸਤੋ, ਜੇ ਤਾਂ ਤੁਹਾਨੂੰ ਐਵੇਂ ਢਾਂਚੇ ਤੋਂ ਐਵੇਂ ਪਸੰਦ ਆਉਂਦੀ ਬਿਨਾਂ ਬੱਚੇ ਤੋਂ, ਥੋੜਾ ਜਿਹਾ ਓਪਰਾ ਵੀ ਮੰਨਦੀ ਹੈ ਬੱਚੇ ਦਾ, ਤਾਂ ਫਿਰ 92,000 ਦੀ ਮਿਲ ਜੂਗੀ।
ਬੱਚਿਆਂ ਨਾਲ ਜਾਂਦੀ ਹੈ ਬਾਈ।
ਤੇ ਜੇ ਤੁਸੀਂ ਬੱਚਾ ਜਿਹੜਾ ਉਹ ਜਿਵੇਂ ਟਿਕ ਜਾਂਦੀ ਹੈ, ਦੁੱਧ ਤੇ ਆ ਜਾਂਦੀ ਹੈ, ਫਿਰ ਸੌਦਾ ਕਰਨਾ ਤਾਂ ਫਿਰ ਉਦੋਂ ਉਦਾਂ ਦੀ ਗੱਲ ਹੋ ਜੂਗੀ। ਅੱਜ ਦਾ ਰੇਟ 92,000 ਹੈ। ਹਵਾਨਾ ਚੰਗਾ ਹੈ, ਥਣ ਸੋਹਣੇ ਆ ਦੱਸੋ, ਬਣਾਵਟ ਢਾਂਚੇ ਦੀ ਝੋਟੀ ਦੀ ਵੀ ਚੰਗੀ ਹੈ। 92,000 ਚ ਤੁਸੀਂ ਇਸ ਸੂਏ ਦਾ ਕਿੱਦਾਂ ਦੁੱਧ ਚੋਹੋਗੇ ਤੁਸੀਂ ਸਮਝਣਾ ਹੈ। ਅਗਲੇ ਸੂਏ ਦੇ ਵਿੱਚ ਇਹ ਕੀਮਤ ਵਧਾ ਜੂਗੀ ਆਪਦੀ। ਬੱਚਿਆਂ ਦੀ ਖਿੱਚ ਇਹਨੂੰ ਅੱਜ ਵੀ ਹੈਗੀ ਹੈ ਕਿਉਂਕਿ ਹਜੇ ਬੱਚਾ।
ਇਹਦੀ ਆਪਣੇ ਕੋਲ ਵੀਡੀਓ ਪਈ ਹੈ, ਜਿਹੜਾ ਕੋਈ ਵੀਰ ਲੈਂਦਾ ਬਾਈ ਆਪਾਂ ਇਹਦੀ ਵੀਡੀਓ ਪ੍ਰੋਪਰ ਦਿਖਾਵਾਂਗੇ ਝੋਟੀ ਦੀ।
ਠੀਕ ਹੈ, ਓਕੇ।
ਹਾਂਜੀ।
ਸੋ ਵੀਡੀਓ ਹੈਗੀ ਹੈ, ਬੱਚੇ ਨਾਲ ਹੈਗੀ ਵੀਡੀਓ ਦੀ?
ਹਾਂ ਬਾਈ।
ਓਕੇ,
ਇਹ ਬਾਈ ਮੁੱਲ ਇਹੋ ਜਿਹੀ ਤੋਕੜ ਗੱਭਣ ਇੰਨੇ ਦੀ ਝੋਟੀ ਵਿਕ ਜਾਂਦੀ ਹੈ, ਢਾਂਚਾ ਝੋਟੀ ਦੱਸਣ।
ਸਹੀ ਹੈ। ਸੋ ਦੋਸਤੋ, ਵਾਕਈ ਬਣਾਵਟ ਚੰਗੀ ਹੈ। ਬਾਕੀ ਜੋ ਮੇਨ ਚੀਜ਼ ਉਹ ਤੁਹਾਨੂੰ ਦੱਸਤੀ ਵੀ ਹਜੇ ਇਹਨੇ ਦੁੱਧ ਤੇ ਟਿਕਣਾ ਹੈ ਝੋਟੀ ਨੇ, ਚਾਟ ਤੇ ਹਜੇ ਇਹਨੇ ਆਉਣਾ ਹੈ। ਸੋ ਤੁਸੀਂ ਇਹ ਗੱਲਬਾਤ ਉਸ ਹਿਸਾਬ ਤੇ ਕਰਿਓ ਵੀ ਬਾਅਦ ਚ ਫਰਕ ਨਾ ਪਵੇ। ਸਿੰਗ ਇਹ ਵੀ ਕੁੰਡਿਆਂ ਦੀ ਹੈ, ਵੱਡੀ ਝੋਟੀ ਹੈ ਦੋਸਤੋ। ਜੇ ਤੁਸੀਂ ਇਹਨੂੰ ਤੋਕੜਾਂ ਦੇ ਹਿਸਾਬ ਤੇ ਵੀ ਖਰੀਦਦੇ ਆ ਨਾ ਤਾਂ ਵੀ ਫਾਇਦੇਮੰਦ ਰਹਿ ਸਕਦੀ ਹੈ ਜੇ ਕੋਈ ਵੀਰ ਚੰਗੀ ਸਮਝੇ ਤਾਂ। ਇੱਕ ਹੋਰ ਮੱਝ ਇਦੋਂ ਅੱਗੇ ਦੱਸੋ, ਇਹ ਗੱਭਣ ਖੜੀ ਹੈਗੀ, ਇਹ ਤੁਹਾਨੂੰ ਦਿਖਾਉਣੇ ਆ। ਫਿਰ ਇੱਕ ਸੂਈ ਸਵਾਈ ਤੇ ਲਾਸਟ ਉੱਤੇ ਸਾਹੀਵਾਲ ਚ ਪੈਂਦੀ ਗਾਂ ਦਿਖਾ ਦਿਆਂਗੇ। ਇਹ ਵੀ ਝੋਟੀ ਦਾ ਢਾਂਚਾ ਦੇਖੋ। ਤਨਵੀਰ ਬਾਈ, ਕਿੰਨਵਾਂ ਸੂਆ ਸੂ, ਕਿੰਨਾ ਚਿਰ ਲੈ ਜੂਗੀ?
ਦੂਜਾ ਸੂਆ ਬਾਈ ਇਹ ਸੂੰਦੀ ਹੈ ਝੋਟੀ। ਇਹਦਾ ਇੱਕ ਹਫ਼ਤਾ ਪਿਆ ਬਾਈ ਹਜੇ।
ਠੀਕ ਹੈ। ਅੱਛਾ, ਕੀ ਡਿਮਾਂਡ ਰਹੂਗੀ ਇਹਦੀ?
ਇਹ ਆਪਾਂ ਝੋਟੀ 1,40,000 ਦੀ ਬਾਈ ਦੇਵਾਂਗੇ।
ਠੀਕ ਹੈ, ਖੋਲੀ ਬਾਈ। 1,40,000 ਚ ਦੋਸਤੋ ਇੱਕ ਹਫਤਾ ਹਜੇ ਲੈਂਦੀ ਹੈ, ਤਿਆਰੀ ਫੁੱਲ।
ਬਹੁਤ ਵੱਡੀ ਝੋਟੀ ਹੈ, ਜੈਡ ਬਲੈਕ ਹੈ ਬਾਈ ਇਹ।
ਠੀਕ ਹੈ, ਸੋ ਇਹ ਵੀ ਕਾਲੀ ਸਾਰੀ ਦਿਸਦੀ ਹੈ। ਇਹਦੀ ਵੀ ਲੰਬਾਈ ਤੇ ਹਾਈਟ ਨੋਟ ਕਰ ਲਿਓ। ਅੱਜ ਵੱਡੀਆਂ ਝੋਟੀਆਂ ਦਿਖਾ ਰਹੇ ਹਾਂ ਦੋਸਤੋ ਤੁਹਾਨੂੰ, ਉਸੇ ਹਿਸਾਬ ਤੇ ਕੀਮਤ ਤੁਹਾਨੂੰ ਦੱਸੀ ਹੈ। ਬਣਤਰ ਇਸ ਝੋਟੀ ਦੀ ਵੀ ਤੁਹਾਨੂੰ ਉੱਤੋਂ ਖੁੱਲੀ ਡੁੱਲੀ ਨਜ਼ਰ ਆਉਂਦੀ ਹੋਣੀ ਹੈ। ਆ ਕੇ ਵੀ ਦੇਖੋਗੇ ਤਾਂ ਤੁਹਾਨੂੰ ਇਹ ਛੋਟੀ ਨਹੀਂ ਲੱਗੂਗੀ, ਪੂਰੀ ਵੱਡੀ ਝੋਟੀ ਹੈ। 1,40,000 ਇਹਦੀ ਡਿਮਾਂਡ ਹੈ। ਬਾਈ ਮੋੜ ਲਿਆ ਵਾਪਸ, ਲਿਆਓ, ਘੁਮਾ ਲਓ। ਹਾਂ, ਸੋ ਦੇਖੋ ਇਹਦੀ ਵੀ ਬਣਤਰ ਦੋਸਤੋ, ਸੋਹਣੀ ਝੋਟੀ ਹੈ। ਹਾਈਟ ਲੈਂਥ ਤੁਸੀਂ ਦੇਖ ਲਓ।
ਇਹਦਾ ਕੋਲ ਬਾਈ ਅੱਜ ਆਈਆਂ ਕਰਕੇ ਲੇਵੇ ਚੱਕੀ ਫਿਰਦੇ ਆ, ਤਿਆਰੀ ਬਹੁਤ ਸੋਹਣੀ ਕਰੂਗੀ ਝੋਟੀ।
ਠੀਕ ਹੈ, ਸੋ ਦੋਸਤੋ ਤਿਆਰੀ ਵਾਕਈ ਚੰਗੀ ਫੜਨੀ ਝੋਟੀ ਨੇ, ਜੈਡ ਬਲੈਕ ਹੀ ਹੈ। ਤੋਰ ਦਿਓ ਬਾਈ ਅੱਗੇ ਨੂੰ ਮਾੜਾ ਜਿਹਾ। ਸੋ ਥਣ ਦੋਸਤੋ ਅੱਗੋਂ ਵੀ ਤੁਸੀਂ ਦੇਖ ਸਕਦੇ ਹੋ, ਹਜੇ ਇਹਨੇ ਤਿਆਰ ਹੋਣਾ। ਹਵਾਨਾ ਦੇਖੋ, ਚੰਗਾ ਹਵਾਨਾ ਬਣਾਉਂਦੀ ਆਉਂਦੀ ਹੈ। ਇੱਕ ਸੂਈ ਸਵਾਈ ਝੋਟੀ ਇਹ ਤੋਂ ਬਾਅਦ ਚ ਫੇਰ ਦਿਖਾਉਣੀ ਹੈ ਤੁਹਾਨੂੰ, ਤੇ ਲਾਸਟ ਉੱਤੇ ਸਾਹੀਵਾਲ ਪੱਖ ਚ ਪੈਂਦੀ ਗਾਂ ਦਿਖਾ ਦੇਣੀ ਹੈ, ਸੂਈ ਸਵਾਈ ਹੈ, ਉਹਦੇ ਬਾਰੇ ਵੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਲਾਸਟ ਵਾਲੀ ਝੋਟੀ ਪਹਿਲਾਂ ਦਿਖਾ ਦਈਏ।
ਧਰਮਵੀਰ ਬਾਈ, ਜਿਹੜੀ ਬਿਲਕੁਲ ਲਾਸਟ ਉੱਤੇ ਝੋਟੀ ਹੈ?
ਇਹ ਬਈ ਅੱਜ ਸਵੇਰ ਸੂਈ, 8 ਵਜੇ ਸੂਈ ਹੈ।
ਠੀਕ ਹੈ।
ਹਾਂ, ਇਹਦੀ ਪੈ ਗਈ ਸੀ 1 ਵਜੇ ਜੇਰ ਪਈ ਆ, ਉਤੋਂ ਬੱਚਾ ਚੰਗਾ ਕੇ 2-2.5 ਕਿਲੋ ਬੋਲਾ ਕੱਢਿਆ।
ਠੀਕ ਹੈ।
ਦੂਜਾ ਸੂਆ ਹੈ।
ਕੀ ਰੇਟ ਰਹਿਣਾ?
ਇਹਦਾ ਰੇਟ 97,000 ਰੁਪਏ।
ਬੱਚਾ ਇਹਦਾ ਕੱਟਾ ਹੈ?
ਕੱਟਾ ਬਾਈ ਜੀ।
ਖੋਲੀ ਬਾਈ। ਸੋ ਦੋਸਤੋ, ਕੱਚਾ ਨਾੜੂਆ ਕੱਟੇ ਦਾ, ਥੱਲੋਂ ਪੈਰ ਹੀ ਬੱਧਿਆ ਹੋਇਆ ਬਾਈ ਨੇ, ਉਹ ਤੁਸੀਂ ਇਹਦਾ ਨਾੜੂਆ ਵੀ ਦੇਖ ਸਕਦੇ ਹੋ। ਹਜੇ ਮੂੰਹ ਵੀ ਤਾਂ ਟੜਦੀ ਕਿਉਂਕਿ ਸੂਈ ਇਹ ਸੁਬਹ ਹੀ ਹੈ। 97,000 ਇਹਦੀ ਕੀਮਤ ਹੈ।
ਵੱਡੀ ਹੈ, ਢਾਂਚਾ ਬਈ ਬਰੀਕ ਹੈ, ਬਾਕੀ ਵਾਲੀ ਝੋਟੀ।
ਸਹੀ। ਬਰੀਕ ਹੈ ਤੇ ਬਾਕੀ ਹਵਾਨਾ ਤੁਹਾਨੂੰ ਦਿਖਾ ਦਿੰਦੇ ਹਾਂ। ਭਰੇ ਜੇ ਹਵਾਨੇ 'ਚ ਦੇਖ ਲਓ, ਕੁਛ ਦੁੱਧ ਬਾਈ ਕਹਿੰਦਾ ਵੀ ਇਹਦਾ ਚੋਇਆ ਵਿਆ ਸੂਣ ਤੋਂ ਬਾਅਦ 'ਚ। ਪਤਲੀ ਚਮੜੀ ਹੈ ਦੋਸਤੋ, ਸਾਰੇ ਹੱਡਾਂ ਉੱਤੇ ਦਿਸਦੀ ਹੈ, ਜਦੋਂ ਤੁਰਦੀ ਹੈ ਝੋਟੀ ਉਦੋਂ ਸਾਰਾ ਮਾਸ ਹਿਲਦਾ ਹੈ। ਘੁਮਾ ਲਾ ਬਾਈ, ਲਿਆ ਵਾਪਸ। ਸੋ ਇਹਦੇ ਨਾਲ ਮੇਲ ਕਾਫ ਹੈ ਦੋਸਤੋ, ਕੱਟੇ ਨੂੰ ਇਹਨੇ ਜਨਮ ਦਿੱਤਾ। ਢਾਂਚਾ ਇਹਦਾ ਤੁਸੀਂ ਵੀਡੀਓ ਤੋਂ ਦੇਖ ਲਓ।
ਹਾਂ।
ਬੱਚੇ ਦੀ ਖਿੱਚ ਦੋਸਤੋ, ਤਾਜ਼ਾ ਸੂਆ ਪਸ਼ੂ ਕਰਦਾ ਹੈ। ਸੋ ਢਾਂਚਾ, ਥਣ, ਹਵਾਨਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਸੋ ਬੱਚੇ ਦੀ ਤਾਜ਼ੀ ਸੂਈ ਕਰਕੇ ਥੋੜੀ ਖਿੱਚ ਵੱਧ ਕਰਦੀ ਝੋਟੀ, ਨੇੜੇ ਰਹਿਣਾ ਚਾਹੁੰਦੀ ਹੈ ਬੱਚੇ ਦੇ। ਹਵਾਨਾ ਫੇਰ ਦੇਖ ਲਓ ਇਹਦਾ, ਇਦਾਂ ਦਾ ਰੁੱਖ ਹੈ। ਠੀਕ ਹੈ ਬਾਈ, ਓਕੇ। ਸੋ ਹੁਣ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਠੀਕ ਹੈ, ਓਕੇ ਬਾਈ। ਸੋ ਇਹ ਦੋਸਤੋ ਝੋਟੀਆਂ ਤੁਹਾਨੂੰ ਦਿਖਾਤੀਆਂ। ਇਹ ਝੋਟੀ ਜਿਹੜੀ ਗੱਭਣ ਹੈ, ਹੁਣ ਗੋਹਾ ਕਰਨ ਲੱਗੀ ਹੈ, ਤਾਂ ਹਵਾਨਾ ਫੇਰ ਦੇਖੋ, ਝੋਟੀ ਬਹੁਤ ਸੋਹਣਾ ਤਿਆਰ ਕਰੂਗੀ। ਆਓ ਲਾਸਟ ਤੇ ਇੱਕ ਗਾਂ ਬਾਰੇ ਗੱਲਬਾਤ ਕਰੀਏ। ਧਰਮਵੀਰ ਬਾਈ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਚਿਰ ਦੀ ਸੂਈ ਹੋਊਗੀ?
ਦੂਜਾ ਸੂਆ ਸੂਈ ਬਈ, ਇਹ ਛੇ ਦੰਦ ਹੈ। ਮਗਰ ਵੱਛੀ ਹੈ ਇਹਦੇ।
ਠੀਕ ਹੈ।
ਇਹਨੂੰ ਸੂਈ ਨੂੰ 6-7 ਦਿਨ ਹੋ ਗਏ, 7 ਦਿਨ ਹੋ ਗਏ ਬਈ ਅੱਜ।
ਠੀਕ ਹੈ।
ਇਸ ਟਾਈਮ ਇਹ ਥੱਲੇ 16 ਕਿਲੋ।
16 ਕਿਲੋ ਦੁੱਧ ਹੈਗਾ।
ਹਾਂ, ਮਿਣ ਕੇ ਕੋਈ।
ਕੀ ਰੇਟ 'ਚ ਦੇ ਦਿਆਂਗੇ ਇਹ?
ਇਹ 85,000 ਤੇ ਬਈ।
ਠੀਕ ਹੈ, ਬੱਚਾ ਤਾਂ ਮੇਰੇ ਖਿਆਲ 'ਚ ਜਰਸੀ ਕ੍ਰਾਸ ਲੱਗਦੀ ਹੈ।
ਹਾਂ, ਜਰਸੀ ਹੈ ਵੱਛੀ ਬਈ।
ਸੋ ਦੋਸਤੋ, ਸੀਮਨ ਇਸ ਗਾਂ ਦੇ ਜਰਸੀ ਦਾ ਲੱਗਾ ਹੋਣਾ।
ਠੰਡੀ ਹੈ ਬਾਈ।
ਠੀਕ ਹੈ।
ਪਾਉਂਦੀ ਨਿਆਣਾ ਪਾਉ ਨਾ ਪਾਉ।
ਠੀਕ ਹੈ।
ਪੂਰੀ ਮੱਝਾਂ ਵਰਗੀ ਹੈ।
ਠੀਕ ਹੈ, ਤੋਰ ਦੇ ਬਾਈ। ਸੋ ਬੱਚਾ ਇਹਦੇ ਨਾਲ ਦੋਸਤੋ ਵੱਛੀ, ਤੇ ਵੱਛੀ ਜਰਸੀ ਪੱਖ ਦੀ ਲੱਗਦੀ ਹੈ। 85,000 ਰੇਟ ਹੈ ਤੇ 16 ਕਿਲੋ ਦੁੱਧ ਇਸ ਟਾਈਮ ਹੈਗਾ ਜਿਹੜਾ ਚੋ ਕੇ ਲੈ ਲੈਣਾ। ਸ਼ਾਮ ਦਾ ਟਾਈਮ ਹੈ, ਅੰਦਰ ਬੰਨ੍ਹ ਕੇ ਬਾਈ ਹੋਰੀ ਚੋਂਦੇ ਹੋਣਗੇ ਤੇ ਪਸ਼ੂਆਂ ਨੂੰ ਖਿੱਚ ਆ ਵੀ ਮਿਲਕਿੰਗ ਹੋਵੇ, ਕਿਉਂਕਿ ਟਾਈਮ ਜਿਹੜਾ ਉਹ 7 ਵੱਜ ਚੱਲੇ ਆ। ਇਹਦਾ ਵੀ ਹਵਾਨਾ ਤੁਸੀਂ ਦੇਖ ਲਓ, ਹਵਾਨਾ ਪਿਛਾਂਹ ਦੀ ਵੀ ਦਿਖਾਉਂਦੀ ਹੈ, ਪਰ ਅੱਗੋਂ ਦੀ ਹਵਾਨਾ ਥੋੜਾ ਜ਼ਿਆਦਾ ਚੰਗਾ ਸੋਹਣਾ ਦਿਖਾਉਂਦੀ ਹੈ। ਘੁਮਾ ਲਈਂ ਬਾਈ ਇੱਥੋਂ। ਸੋ ਇਹਦਾ ਤੁਸੀਂ ਰੰਗ ਰੂਪ ਦੇਖ ਸਕਦੇ ਹੋ ਦੋਸਤੋ। ਇਹ ਵੀ ਤਾਜੀ ਸੂਈ।
ਮੱਝਾਂ ਵਰਗਾ ਥਣ ਲੱਗਿਆ, ਮੱਝਾਂ ਵਾਂਗੂ ਚੋਣ ਆ ਬਈ, ਬੜਾ ਚੰਗਾ ਚੋਣ ਲੱਗਾ।
ਠੀਕ ਹੈ, ਓਕੇ। ਚੰਗੀ ਚਵਾਈ ਦੀ ਹੈ ਬਾਈ ਕਹਿੰਦਾ, ਮੱਝਾਂ ਨੂੰ ਚੋਣ ਲੱਗਾ ਹੋਇਆ ਇਹਦੇ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਤੁਹਾਨੂੰ ਦਿਖਾਤੇ ਆ ਸਾਰੇ। ਮੈਂ ਵਾਰ-ਵਾਰ ਜ਼ਿਕਰ ਕਰਦਾ ਹੁੰਦਾ ਵੀ ਇੱਥੇ ਇੱਕ ਇਦਾਂ ਦਾ ਫਾਰਮ ਹੈ ਵੀ ਜਿੱਥੇ ਜੇ ਪੰਜ ਪਸ਼ੂ ਦਿਖਾ ਦਿੰਦੇ ਆ ਤਾਂ ਪੰਜ ਨਾਲ ਇਹਨਾਂ ਤੋਂ ਬਿਨਾਂ ਹੋਰ ਖੜੇ ਹੁੰਦੇ ਆ, ਮਤਲਬ ਜਦੋਂ ਵੀ ਵਿਜ਼ਿਟ ਕਰੋਗੇ, ਇਹ ਨਹੀਂ ਵੀ ਤੁਹਾਨੂੰ ਜਿਹੜੇ ਪਸ਼ੂ ਦਿਖਾਤੇ ਓਨੇ ਕੁ ਮਿਲਣਗੇ। ਮੈਂ ਕੈਮਰਾ ਮਾਰਾਂ ਤਾਂ ਅੰਦਰ ਮੱਝਾਂ ਹੋਰ ਵੀ ਬੈਠੀਆਂ ਠੀਕ ਹੈ।
ਸੌਦੇ ਹੋਏ ਵੇ ਇਹਨਾਂ ਦੇ ਆ। ਹਾਂ, ਲੈ ਅੱਜ ਐਸੀ ਨਾਲੇ ਵੀ ਸੌਦਾ ਹੋਇਆ, ਉਹ ਪਹਿਲੇ ਨੇ ਕੱਟੀ ਦੋਂਦੀ ਬਾਈ ਉਹਦਾ ਵੀ।
ਠੀਕ ਹੈ, ਓਕੇ। ਇਹਨਾਂ ਦੇ ਸੌਦੇ ਹੋਏ ਵੇ ਆ ਦੋਸਤੋ, ਤਿੰਨ ਅੰਦਰ ਹੋਰ ਨਗ ਬਾਈ ਹੋਰਾਂ ਦੇ ਖੜੇ ਆ ਤੇ ਬਾਕੀ ਇਹ ਪਸ਼ੂ ਜਿਹੜੇ ਤੁਹਾਨੂੰ ਦਿਖਾਤੇ ਜਿਹੜੇ
ਆਪਣੀ ਕੋਸ਼ਿਸ਼ ਆਈ ਰਹਿੰਦੀ ਬਾਈ ਚੰਗੀ ਮੈਂਹ ਲੈ ਕੇ ਅੱਗੇ ਹਨਾ।
ਸਹੀ ਹੈ।
ਤੇ ਕਈ ਵੀਰ ਤਾਂ ਇਹੋ ਜਿਹੇ ਹੁੰਦੇ ਆ ਵੀ ਸਾਂਭ ਸੰਭਾਲ ਪੂਰੀ ਕਰਦੇ ਆ, ਜਿੰਨਾ ਅਸੀਂ ਦੱਸਦੇ ਆ ਉਦੋਂ ਕਿਤੇ ਜਾ ਕੇ ਦੁੱਧ ਚੋ ਲੈਂਦੇ ਆ।
ਸਹੀ ਹੈ, ਉਹ ਤਾਂ ਕੇਅਰ ਤੇ ਡਿਪੈਂਡ ਕਰਦਾ।
ਹਾਂ ਬਾਈ, ਉਹ ਡਿਪੈਂਡ ਕਰਦਾ।
ਬਾਕੀ ਆਪਣੇ ਵੱਲੋਂ ਸੂਈਆਂ ਸਵਾਈਆਂ ਕੋਈ ਰੋਕ ਟੋਕ ਨਹੀਂ, ਦੋ ਟਾਈਮ ਚੋ ਲੇ।
ਹਾਂ, ਆਪਾਂ ਉਹਨਾਂ ਦੱਸ ਦਿੰਦੇ ਆ ਨਾ।
ਠੀਕ ਹੈ।
ਤੇ ਆਪਾਂ ਨੂੰ ਦੱਸਦਾ ਚੰਗੀ ਨਿਕਲੇ ਗਾਂਹ ਬੰਦੇ ਚਾਰ ਜੁੜਦੇ ਬਈ ਨਾਲ।
ਸਹੀ ਹੈ। ਸੋ ਇਹ ਤਾਂ ਹਰੇਕ ਵਪਾਰੀ ਚਾਹੁੰਦਾ ਦੋਸਤੋ ਵੀ ਉਹਦੇ ਕੋਲ ਗਾਹਕ ਜੁੜਿਆ ਰਵੇ, ਉਹਦੇ 'ਚ ਹੀ ਉਹਨਾਂ ਦਾ ਫਾਇਦਾ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।